ਮੇਰਾ ਨਾਮ ਕੋਲਦੀ ਹੈ ਕੋਲਦੀ ਜੀ ਅੱਜ ਇੱਥੇ ਕਿਉਂ ਪਹੁੰਚੂ ਕੀ ਕਾਰਨ ਹੈ ਰਜਿੰਦਰਾ ਜੀ ਨੂੰ ਚਾਣਨਾ ਹੈ ਫੇ 2-4 ਦਿਨਾਂ ਤੋਂ ਬੇਟਾ ਕਹਿ ਰਿਹਾ ਸੀ ਕਿ ਮੇਰੇ ਪੇਟ 'ਚ ਦਰਦ ਹੈ ਦਰਦ ਹੋ ਰਿਹਾ ਹੈ ਤਾਂ ਕੱਲ ਰਾਤ ਕਹਿੰਦਾ ਜੀ ਮੇਰੇ ਹਿਸ਼ਨੂ ਕਹਿੰਦਾ ਕਿ ਮੂੰਹ ਮਰੀ 40 ਵਾਲੇ ਜਗ੍ਹਾ ਦਰਦ ਹੋ ਰਿਹਾ ਤਾਂ ਜਦੋਂ ਉਹਨਾਂ ਨੇ ਚੈੱਕ ਕਰਿਆ ਉਹਨਾਂ ਪਿੱਛੇ ਸੁਰਾਖ ਖੁੱਲਾ ਸੀ ਜਾਈ ਸਿਰੇ ਨਰਸਿੰਗ ਹੌਮ ਜਾ ਗਿਆ ਛੋਟੇ ਡਾਕਟਰ ਕੋਲ ਉਹ ਕਹਿੰਦੇ ਜੀ ਇਹਨਾਂ ਗਲਤ ਹੋਇਆ ਹੈ ਹਸਪਤਾਲ ਜਾ ਕਰਾਉ ਜਾ ਕੇ ਹੀ ਕਾਉਰੇ ਆ ਕੇ ਟੈਸਟ ਕਰਾਇਆ ਪੁਸ਼ਟੀ ਕਰਾਈ ਪੁਸ਼ਟੀ ਉਹ ਥੋੜਾ ਆ ਗਈ ਜੀ ਇੱਥੇ ਰਜਿੰਦਰ ਦਾ ਦਾਖਲ ਕਰਾਇਆ ਹਾਈ ਰਜਿੰਦਰ ਦਾ ਦਾਖਲ ਆਈ ਬੱਚੇ ਦਾ ਕੋਈ ਤੁਹਾਡੀ ਗੱਲਬਾਤ ਹੋਈ ਕੀ ਕਿਹਾ ਬੱਚੇ ਨੇ ਬੱਚੇ ਬੱਚੇ ਨੇ ਦੱਸਿਆ ਕਿ ਸਕੂਲ ਚ ਇੱਕ ਕੰਕਰ ਸੀ ਜਿਹੜੇ ਨੂੰ ਚਾਰਟ ਤੇ ਲੈ ਗਿਆ ਸੀ ਕਮਰਜੀ ਜੀ ਉੱਥੇ ਚਾਕਲੇਟ ਦਾ ਉਹਦੇ ਆਈ ਫਿਰ ਉਹ ਗਲਤ ਕੰਮ ਕਰਾਈ ਜੀ ਕਿਹੜੇ ਸਕੂਲ ਚ ਪੜਦਾ ਅਰਵਿੰਦੋ ਸਕੂਲ ਜੀ ਇਹ ਕਿੱਥੇ ਉੱਥੇ ਕੋਈ ਜਿਸ ਬੰਦੇ ਦਾ ਨਾਮ ਲੈ ਰਿਹਾ ਉਹ ਕੀ ਕੰਮ ਕਰਦਾ ਕੋਈ ਪਤਾ ਹੈ ਕੋਈ ਜਾਣਕਾਰੀ ਨਹੀਂ ਪਤਾ ਨਹੀਂ ਬਣਾ ਨਹੀਂ ਬਤਾਈ ਕਿ ਕੌਣ ਸੀ ਅੰਦਰ ਨਾ ਜੀ ਤੇ ਕਿੰਨੇ ਸਾਲ ਦਾ ਬੱਚਾ ਕਿੰਨੀ ਉਮਰ ਹੈ ਜੀ ਐਲ ਕੇਜੀ ਕਲਾਸ ਦਾ ਬੱਚਾ ਜੀ 5 ਸਾਲ ਦਾ ਜੀ ਅੱਛਾ ਹੋਰ ਬੱਚੇ ਨੇ ਕੀ ਦੱਸਿਆ ਜੀ ਹਾਂ ਜੀ ਹੋਰ ਕੀ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਨੇ ਕੋਈ ਬੱਚੇ ਸ਼ਿਕਰ ਹੋਏ ਨਹੀਂ ਇਸ ਚੀਜ਼ ਦਾ ਲੋਕੜੀਆਂ ਦੱਸ ਰਹੀ ਕਿਵੇਂ ਦੱਸੋ ਇਹ ਗੱਲ ਨਾ ਕੀ ਦੱਸਿਆ ਬੱਚੇ ਨੇ ਬੱਚੇ ਨੇ ਕੀ ਦੱਸਿਆ ਤੁਹਾਨੂੰ ਪੂਰਾ ਉਹ ਕਹਿੰਦੇ ਦੋ ਦੋ ਲੜਕੀਆਂ ਲੜਕੀਆਂ ਹੋ ਰਹੇ ਜਿਹੜੀਆਂ ਨਾਲ ਬੜਦੀਆਂ ਹਾਂ ਉਹਨਾਂ ਨਾਲ ਵੀ ਕਹਿੰਦਾ ਕਹਿੰਦੇ ਜੀ ਅੱਛਾ ਹਾਂ ਜੀ ਇਹ ਉਹ ਅੰਕਲ ਦੇ ਬਾਰੇ ਦੱਸਿਆ ਕਿ ਕੌਣ ਸੀ ਉੱਥੇ ਸਕੂਲ ਕਿੰਨੀ ਗਿਆ ਉਹ ਕਹਿੰਦੇ ਸ਼ਖਲ ਤੋਂ ਪਛਾਣ ਲਾਂਗਾ ਜੀ ਤੇ ਫਿਰ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜਾਂ ਤੁਸੀਂ ਸਕੂਲ ਦੇ ਵਿੱਚ ਸੰਪਰਕ ਕੀਤਾ ਹੈ ਕੀ ਕੀਤਾ ਹਾਲੇ ਸਕੂਲ 'ਚ ਸੰਪਰਕ ਨਹੀਂ ਕੀਤਾ ਜੀ ਹਾਂ ਕੋਈ ਕੰਪੋਲਿਸ ਕੰਪਲੇਂਟ ਵਗੈਰਾ ਹਾਲੇ ਹੋਵੇ ਹਾਂਜੀ ਬੜਿਆ ਹਾਂ ਜੀ ਉਹ ਆਈ ਹੈ ਪੁਲਿਸ ਇੱਥੇ ਹੁਣ ਤੱਕ ਹਾਲੇ ਨਾ ਜੀ ਬੱਚੇ ਨੇ ਕੋਈ ਦੱਸਿਆ ਤੁਹਾਨੂੰ ਕਿ ਕਿੰਨੇ ਸਮੇਂ ਤੋਂ ਇਹ ਹੋ ਰਿਹਾ ਸੀ ਉਹਦੇ ਨਾਲ ਜਾਂ ਕਿੰਨੇ ਤੋਂ ਨਾ ਯੋ ਇਹ ਨਹੀਂ ਸਹੀ ਕਿ ਕਿਆ ਕਿੰਨੇ ਟਾਈਮ ਤੋਂ ਹੋ ਰਹੀ ਹੈ ਅੱਛਾ ਪੂਰ ਪ੍ਰੰਤ ਕਰਨ ਨਾਲ ਗੱਲ ਕੀਤੀ ਤੁਸੀਂ ਇਸ ਬਾਰੇ ਹਲੇ ਹਲੇ ਨਾਲ ਆਈ ਪਹਿਲਾਂ ਵੀ ਚੈੱਕ ਕਰਾਈ ਆਗੇ ਅੱਜ ਬਥੇ ਲੱਗਿਆ ਤੁਹਾਨੂੰ ਹਾਂ ਜੀ ਘਟਨਾ ਕਿੰਨੀ ਦਿਨ ਪਹਿਲੀ ਹੈ ਕੱਲ ਦੀ ਹੈ ਜੀ ਕੱਲ ਦੀ ਹੈ ਜੀ ਕੱਲ ਦੀ ਘਟਨਾ ਹਾਂ ਜੀ ਕਾਰਵਾਈ ਕੀ ਮੰਗ ਕਰਦੇ ਹੋ ਤੁਸੀਂ ਆਪਾਂ ਅਰੀਆ ਮੰਗਦੇ ਹਾਂ ਸਾਹਿਬ ਜੀ ਕਿ ਅੱਗੇ ਨੂੰ ਕੋਈ ਹੋਰ ਬੱਚੇ ਨਾਲ ਨਾ ਹੋਈਏ ਇਹ ਜੀ ਜੀ ਇਹ ਤੁਹਾਡਾ ਮੇਰਾ ਗੁਰਿੰਦਰ ਸਿੰਘ ਜੀ ਸਾਫੀ ਪਾਰਟੀ ਤੋਂ अरविंद जी ਕੀ ਹੋਇਆ ਇਹਨਾਂ ਦੇ ਬੱਚੇ ਜੀ ਇਹ ਮੇਰੇ ਜਾਣਕਾਰ ਨੇ ਇਹਨਾਂ ਦਾ ਬੇਟਾ ਇਹ ਉਹਦਾ ਤਾਇਆ ਜੀ ਨੇ ਇਹਨਾਂ ਦਾ ਬੇਟਾ ਪੜਦਾ ਅਰਵਿੰਦੋ ਸਕੂਲ ਜਿਹੜਾ ਬੱਸ ਸੈਂਡ ਲੱਗ ਗਿਆ ਜੀ ਹਾਂ ਤੇ ਉਹਨੇ ਕੱਲ ਕੰਪਲੀਟ ਕੀਤੀਆਂ ਪਲੇਟਸ ਤੇ ਬੈਕਸ ਤੇ ਦਰਦ ਹੋ ਰਿਹਾ ਹੈ ਚੋ ਇਹਨਾਂ ਨੇ ਸਾਰੀ ਰਾਤ ਕਿਵੇਂ ਕਰਕੇ ਕੱਟ ਲਈ ਇਸ ਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਉੱਥੇ ਲੈ ਕੇ ਗਏ ਲਿਆਣ ਤੋਂ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਡਾਕਟਰ ਨੇ ਕਹਿੰਦਾ ਇਹਨੂੰ ਰਜਿੰਦਰ ਹਸਪਤਾਲ ਲਿਜਾਓ ਅਸਮਨ ਰਜਿੰਦਰ ਹਸਪਤਾਲ ਲਿਆ ਉਰੇ ਡਾਕਟਰ ਨੇ ਚੱਕ ਕੇ ਚੈੱਕ ਅਪ ਕੀਤਾ ਤੇ ਫੇਰ ਵੀ ਇਹਦਾ ਕੋਈ ਸ਼ਰੀਰਕ ਸੋਸ਼ਨ ਹੋਇਆ ਸਾਲੇ ਬੱਚੇ ਨੂੰ ਪੁੱਛਿਆ ਵੀ ਕੀ ਹੋਇਆ ਬੱਚਾ ਕਹਿੰਦਾ ਵੀ ਮੇਰਾ ਰਵਿੰਦੋ ਸਕੂਲ ਹੈ ਯੂ ਐਲ ਕੇਜੀ ਚ ਪੜਦਾ ਹੋ ਤੇ ਕੋਈ ਬੰਦਾ ਇਹ ਉਥੇ ਸਰ ਕੋਣ ਹੈ ਕੁਲੀ ਹੈ ਪੀ ਐਨ ਹੈ ਕੋਈ ਹੈ ਨਾ এমਪਲੋਇਆ ਕਲਰਕ ਹੈ ਕੋਈ ਸਾਨੂੰ ਨਹੀਂ ਪਤਾ ਜੀ ਕਿਵੇਂ ਪਛਾਣ ਲਾਂਗਾ ਉਹ ਮਨੇ ਕੋ ਰੂਮ ਚ ਲੱਗਾ ਹੌਸਟਲ ਵਾਲੇ ਹੋਸਟ ਰੂਮ ਚ ਲੈ ਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ ਠੀਕ ਆ ਪੂਰਨੇ ਮੇ ਨਾਲ ਮਾਰਿਆ ਵੀ ਚਾਕਲੇਟ ਵੀ ਦਿੱਤੀ ਕਿਨਾਂ ਫਿਰ ਉਹ ਤੋਂ ਮੇਰੇ ਪੇਟ ਰਹਿਣ ਲੱਗ ਗਿਆ ਮੈਂ ਘਰ ਆ ਕੇ ਦੱਸਿਆ ਨਹੀਂ ਮੈਂ ਡਰ ਗਿਆ ਫਿਰ ਮੈਂ ਸ਼ਾਮ ਨੂੰ ਦੱਸਿਆ ਮੇਰੇ ਘਰ ਦੇ ਹਸਪਤਾਲ ਲੱਗੇ ਫਿਰ ਮੈਂ ਹਸਪਤਾਲ ਆ ਕੇ ਉਹਰੇ ਦੱਸਦੇ ਬੱਚੇ ਨੇ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਬੁਰਿਆ ਸੀ ਜਾਂ ਕੋਈ ਹੋਰ ਵੀ ਲੋਕ ਸੀ ਇਹ ਤਾਂ ਨਹੀਂ ਦੱਸਿਆ ਬੱਚਾ ਬਹੁਤ ਡਰਿਆ ਹੋਇਆ ਸੀ ਪਹਿਲੀ ਗੱਲ ਤਾਂ ਬਹੁਤ ਡਰਿਆ ਹੋਇਆ ਉਹ ਮੇਰੇ ਸਾਹਮਣੇ ਤੇ ਕਿਨਾਂ ਦਾ ਪਰਿਵਾਰ ਤੇ ਕੋਈ ਮੈਡਮ ਸੀ ਉਹਨਾਂ ਨੇ ਦੱਸਿਆ ਜੀ ਮਾਰਿਆ ਵੀ ਜੋ ਉਹਨੇ ਉਹ ਵੀ ਚ ਆਇਆ ਜੀ ਸੈਕੂਅਲ ਹਰੈਸ਼ਮੈਂਟ ਰਿਪੋਰਟ ਦੇ ਵਿੱਚ ਐਸਆਈ ਆ ਜੀ ਆਈ ਹੈ ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਚੇ ਦਾ ਜੀ ਕੋਈ ਹੋਰ ਬੱਚੇ ਵੀ ਬੱਚੇ ਛੋਟਾ ਬੱਚਾ ਕਹਿੰਦਾ ਹੈ ਕਹਿੰਦਾ ਦੋ ਕੁੜੀਆਂ ਹੋਰ ਨੇ ਦੋ ਕੁੜੀਆਂ ਹੋਰ ਨੇ ਬਾਕੀ ਸਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ ਐਮਐਲਰ ਕਟਗੀ ਦੀ ਰਿਪੋਰਟ ਹੋ ਚੁੱਕੀ ਹੈ ਜੀ ਜੀ ਮੈਡੀਕਲ ਹੋ ਚੁੱਕਿਆ ਦਾ ਦਾਖਲਾ ਬੱਚਾ ਅੰਦਰ ਤੇ ਰਿਕੁਐਸਟ ਹੈ ਵੀ ਸਾਰੇ ਨੌਲ ਚਲੋ ਵੀ ਆਪਣੇ ਇਨਸਾਫ ਦੋ ਨਾ ਇਹਨਾਂ ਕੋਈ ਪੁਲਿਸ ਨੂੰ ਕੰਪਲੇਨਟ ਹੋ ਗਈ ਹੈ ਤਾਂ ਹਾਂ ਪੁਲਿਸ ਨੂੰ ਕੰਪਲੇਨਟ ਹੋ ਗਈ ਹੈ ਕੰਪਲੇਨਟ ਆਈ ਹੈ ਜੀ ਅੱਗੇ ਪੁਲਿਸ ਵੱਲ ਕੋਈ ਸਾਲ ਹੈ ਤੱਕ ਤਾਂ ਆਈ ਨਹੀਂ ਕਿੰਨੀ ਦੇਰ ਹੋ ਗਈ ਰਿਪੋਰਟ ਦੇ ਘੰਟਾ ਤੱਕ ਹੋ ਗਿਆ ਘੰਟਾ ਹੋ ਗਿਆ ਘੰਟਾ ਹੀ ਡੇਗਾ ਤੱਕ ਹੋ ਗਿਆ ਕੋਈ ਫੋਨ ਕਾਲ ਆ ਗਿਆ ਤੁਹਾਨੂੰ ਪੁਲਿਸ ਦਾ ਕੀ ਕੁਝ ਵੀ ਨਹੀਂ ਆਇਆ ਜੀ ਸਕੂਲ ਵੀ ਇਸ ਤਰੀਕੇ ਦੀ ਕਾਰਵਾਈ ਦੀ ਮੰਨ ਕਰਦਾ ਹੈ ਤੁਰੰਤ ਇਨਸਾਫ ਮਿਲਣਾ ਚਾਹੀਦਾ ਜੀ ਸਕੂਲ ਪ੍ਰਬੰਧਕਾਂ ਨਾਲ ਕੋਈ ਗਲਤ ਬਾਤ ਹੋਈ ਥੀ ਕੋਈ ਗਲਤ ਬਾਤ ਨਹੀਂ ਹੈ ਕੌਣ ਕੀਤਾ ਦੂਜੀ ਸਕੂਲ ਦੇ ਪ੍ਰਿੰਸੀਪਲ ਨੇ ਹਲੇ ਕੁਛ ਨਹੀਂ ਕੀਤਾ ਸਰ ਕਿਉਂਕਿ ਹਲੇ ਉਹਨਾਂ ਤਾਂ ਹੀ ਕਨਫਰਮ ਹੋਇਆ ਹੂੰ ਉਹਨ ਕਨਫਰਮ ਹੋਣੇ ਹਲੇ ਉਹ ਸਕੂਲ ਜਾਵਾਂਗੇ ਉਹ ਬੰਦੇ ਨੂੰ ਭਜਾ ਦੇਣਗੇ ਉਹਦਾ ਫੈਸਲਾ ਕੀ ਆ ਪਰ ਪੁਲਿਸ ਨੇ ਚਾਹੀਦੀ ਰਹੀ ਬਚਾ ਕੇ ਪਰਲੇ ਬੰਦਾ ਪ੍ਰੈਸ ਕਰਨ ਆਵਰੇ ਪ੍ਰਭਾਵ ਤੇ ਨਹੀਂ ਤਾਂ ਵੀ ਅਸੀਂ ਆਪ ਆਪਣੇ ਘਰਾਂਗੇ ਜੋ ਵੀ ਹੋ ਸਕੇ ਸਾਡਾ ਤੁੰ ਠੀਕ ਜਿੰਦਰਾ ਹਸਪੀਟਲ ਚੇਟੰਡਿਕਰ ਦੇ ਉਹ ਬੱਚੇ ਨੂੰ ਟ੍ਰਾਂਸਫਰ ਨੇ ਐਡਮਿਟ ਕਰਾਇਆ ਬੱਚੇ ਨੇ ਪੇਟ ਚ ਦਰਦ ਦੀ ਸ਼ਿਕਾਇਤ ਕੀਤੀ ਸੀ ਕਿ ਫਿਜ਼ੀਕਲ ਅਸੌਲਟ ਦੀ ਸ਼ਿਕਾਇਤ ਕੀਤੀ ਸੀ ਜਿਸ ਦਾ ਸਬੰਧ ਅਚਾਰ ਤਫਤੀਸ਼ ਕਰਮਚਾਰਕ ਸਕੂਲ ਚ ਆਏ ਆ ਬੱਚੇ ਨੇ ਕਿਹਾ ਵੀ ਸਕੂਲ ਦੇ ਗਾਰਡ ਨੇ ਮੇਰੇ ਨਾਲ ਬਦਸਲਤ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਕ੍ਰਿਮੀਨਲ ਅਸੌਲਟ ਪਰਸਨਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਜਿਸ ਸਬੰਧ ਵਿੱਚ ਸਾਰੇ ਟੈਕਨੀਕਲ ਕੰਮ ਤੇ ਹਿਊਮਨ ਇੰਟੈਲੀਜੈਂਸ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਸਕੂਲ ਕਿਹੜਾ ਹੈ ਸਰੋਹੜ ਕਿਹੜੀ ਬੰਦ ਸਕੂਲ ਫਿਰਰਵੰਦੋ ਸਕੂਲ ਹੈ ਬਹੁਤ ਪੁਰਾਣੇ ਬਸ ਸਟੈਂਡ ਕੋਲੇ ਉੱਥੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਸਰ ਤਸਵੀਰ ਸਰ ਪ੍ਰਵਾਸ ਦੇ ਦੁਆਰਾ ਇਹ ਵੀ ਗੱਲ ਕਹੀ ਗਈ ਹੈ ਕਿ ਸਾਰੇ ਸੀਸੀਟੀਵੀ ਕੈਮਰੇ ਤੋਂ ਗੱਲ ਜਾਰੀ ਹੈ ਸਾਰੇ ਉਸੇ ਦੀ ਸਰ ਬੱਚੇ ਨੇ ਇਹ ਵੀ ਗੱਲ ਕੀਤੀ ਕਿ ਪੂਰਬੀ ਬੱਚਿਆਂ ਦੇ ਨਾਲ ਇਦਾਂ ਦੀ ਹੁੰਦੀ ਹੈ ਪੂਰੀ ਫੋਟੋ ਕੈਂਟਰ ਸਰ ਭਾਈ ਇਹ ਗੱਲ ਸਹੀ ਹੈ ਜਿੰਨਾ ਤੱਕ ਮੁਕਸ਼ਰ ਦੁਆਰਾ ਜੇ ਤਸਦੀਕ ਬਾਕੀ ਜਾਰੀ ਹੈ ਸਰ ਕੋਈ ਖਾਸ ਖਾਸ ਨਹੀਂ ਸੀ ਤੇ ਇਹ ਵੀ پتہ ਲੱਗਿਆ ਦੀ ਗਾਰਡ ਹੈ ਬੱਚੇ ਨੇ ਦੋ ਬੱਚੇ ਤੇ ਦੱਸਣ ਬਤਾ ਉਹ ਕਹਿੰਦਾ ਗਾਰਡ ਨੇ ਜਿਹੜੇ 18 ਕਿੰਨੇ ਸਾਲ ਤੋਂ ਇਹਦੀ ਸੇਵਾ ਨਹੀਂ ਹੈ ਬੱਚਾ ਐਲ ਕੇ ਦੀ ਕਲਾਸ ਦਾ 61 ਦਾ ਤਾਂ ਇੱਕ ਮੀਟਿੰਗ ਹੋਣਾ ਬਸ ਤੇ ਫਿਰ ਫੋਟੋਸ ਤੇ ਹੋ। ਸਾਡੀ ਸਾਰਾ ਤੇ ਇੱਕ ਵਾਰੀ ਇਹ ਕਹਿੰਦੇ ਆ ਪਹਿਲਾਂ ਤੋਂ ਨਹੀਂ ਕੱਲ 11 ਵਜੇ ਦਾ ਬੱਚਨੇ ਲੈਟ ਟਾਈਮ ਦੱਸਦੇ। ਬਾਕੀ ਸਭ ਰੋਲ ਆਸ ਦੀ ਤੇ ਬਹੁਤ ਚਾਹ ਰਿਹਾ ਹੈ ਕਿ ਅੱਜ ਵੀ ਮੁਤਾ। ਜੇਕਰ ਕੱਲ ਨਹੀਂ ਸਕਦਾ। ਅਗਰੀ ਇਹ ਤਾਂ ਉਹਨੂੰ ਇੱਕ ਕਿਸਾ ਮੈਡੀਕਲ ਐਗਜ਼ਾਮੀਨੇਸ਼ਨ ਤੇ ਹੋਣਾ ਹੈ। ਵੀ ਕਿਸੇ ਤੋਂ ਅਸੌਲਟ ਹੈ ਜਾਂ ਸੈਕਸੂਅਲ ਅਸੌਲਟ ਕੋਈ ਕਿਸੇ ਤੋਂ ਕੁਝ ਹੈ। ਠੀਕ ਹੈ।